ਬੈਠ ਕੇ ਸਲਾਹ ਕਰਦੇ ਹਾਂ ਹੁਣ ਦੱਸ ਦਿਓ ਕਿੱਥੇ ਤੇ ਕਦੋਂ ਮੈਂ ਹਾਜ਼ਰ ਹੋਵਾਂ ਤੁਹਾਡਾ ਬੱਚਾ ਆ ਮੈਂ ਤੁਹਾਡਾ ਭਰਾ ਆ ਮੈਂ ਯਾਰ ਕੋਈ ਦੁਸ਼ਮਣ ਥੋੜੀ ਆ ਤੁਸੀਂ ਵੀ ਤੇ ਮੈਂ ਵੀ ਮੈਨੂੰ ਸਿਕਿਉਰਿਟੀ ਕੇ ਨਹੀਂ ਲੱਗਦੀ ਜਾਂਦੀ ਸਾਨੂੰ ਨੇੜੇ ਨਹੀਂ ਲੱਗਦਾ ਵੀ ਗੱਲ ਗਿਡੇ ਵਾਲੇ ਕਰਾਂਗੇ ਬੈਠ ਕੇ ਸਿਕਿਉਰਿਟੀ ਇਸ ਕਰਕੇ ਲੱਗਦੀ ਆ ਕਿ ਗੱਡੀ ਚੋਂ ਡਾਂਗਾ ਬਾਲੀਆਂ ਮਾਰਤੀ ਆ ਉਹ ਗੱਡੀ ਟੁੱਟ ਗਈ ਜਾਂਦੀ ਨੇ ਇਸ ਕਰਕੇ ਸਿਕਿਉਰਿਟੀ ਲੱਗਦੀ ਆ ਉਹਨਾਂ ਦਾ ਪਿਆਰ ਨਾਲ ਉਹਨਾਂ ਦਾ ਪਿਆਰ ਨਾਲ ਪੇਸ਼ ਆਓ ਤੇ ਭਾਸ਼ਾ ਚੰਗੀ ਵਰਤੋ ਭਾਸ਼ਾ ਕਿਸਾਨਾਂ ਵਾਲੀ ਵਰਤੋ ਗੁਰੂ ਵਾਲਾ ਜਿੱਦਾਂ ਬੋਲਦਾ ਉਦਾਂ ਵਰਤੋ ਤੇ ਰੋਲਾ ਹੀ ਕੋਈ ਨਹੀਂ ਤੁਹਾਡੇ ਦੁਸ਼ਮਣ ਨੇ ਕਹਿੰਦੇ ਵੀ ਕਲਾਕਾਰ ਜਦੋਂ ਜਾਂਦੇ ਨਾਲ ਉਹ ਵਾਪਸ ਆਉਂਦੀ ਇੰਡਸਟਰੀ ਵਿੱਚ ਚਲਾ ਜਾਂਦਾ ਪਰ ਲੋਕਾਂ ਲਈ ਕੰਮ ਨਹੀਂ ਕਰਦਾ ਕੋਈ ਤੁਸੀਂ ਮੇਰੀ ਮੈਨੂੰ ਸਾਰਿਆਂ ਨਾਲ ਨਾ ਮਿਲੋ ਮੈਂ ਦਿੱਲੀ 'ਚ 5 ਸਾਲ ਜੋ ਜੰਮ ਜਾਨਾ ਮੈਂ ਮੈਂ ਉਹ ਕਲਾਕਾਰ ਥੋੜੀ ਜਿੱਦਨ ਪਹਿਲਾ ਇਲੈਕਸ਼ਨ ਲੜਿਆ ਸੀ ਅੱਜ ਤੋਂ ਮੇਰਾ 2009 'ਚ ਉਦੋਂ ਤੋਂ ਦੇਖਿਆ ਕਿਤੇ ਖਾੜਾ ਖੜਾ ਲਾਉਂਦੇ ਮੈਂ ਝੂਠ ਰੱਬ ਨਾ ਬੁਲਾਵੇ ਕਿਉਂਕਿ ਝੂਠੇ ਤੇ ਲਾਣ ਹਰ ਸਰਾਇੰਸ ਕੀ ਮੁੱਦੇ ਲੈ ਕੇ ਜਾ ਰਹੇ ਨੇ ਮਤਲਬ ਕਿਸਾਨ ਕਿਸਾਨਾਂ ਦੇ ਮੁੱਦੇ ਤਾਂ ਹੈ ਹੀ ਆ ਉਸ ਤੋਂ ਇਲਾਵਾ ਕੀ ਕਰਨਾ ਚਾਹੁੰਦੇ ਹੋ ਇਸ ਤੋਂ ਇਲਾਵਾ بڑے ਮੁੱਦੇ ਨੇ ਯਾਰ ਬੇਰੋਜ਼ਗਾਰੀ ਦਾ ਮੁੱਦਾ ਆ ਜਦੋਂ ਰੋਜ਼ਗਾਰ ਮਿਲ ਗਿਆ ਬੱਚਿਆਂ ਨੂੰ ਟਾਈਮ ਸੇ ਆਰ ਮਿਲ ਗਿਆ ਉਹ ਨਸ਼ੇ ਛੱਡ ਦੇਣਗੇ ਬਾਹਰ ਜਾਣਾ ਛੱਡ ਦੇਣਗੇ ਨਵਾਂ ਇੰਡਸਟਰੀ ਆ ਗਈ ਜਦੋਂ ਇੰਡਸਟਰੀ ਆ ਗਈ ਮੈਂ ਕਹਿੰਦਾ ਨਹੀਂ 24 ਘੰਟੇ ਚ ਅਸੀਂ ਨਸ਼ਾ ਖਤਮ ਕਰ ਦਿੰਦੇ ਮੈਂ ਤਾਂ ਵੀ ਕਦੀ ਕਿ ਜਦੋਂ ਮੈਂ ਇਹ ਕਹਿੰਨਾ ਕਿ ਮਨ ਲਜ਼ਜ਼ਤ ਦਾ ਆਸ਼ਿਕ ਹੈ ਔਰ ਮੇਰੇ ਬਾਬਾ ਜੀ ਕਹਿੰਦੇ ਮਨ ਲਜ਼ਜ਼ਤ ਦਾ ਆਸ਼ਿਕ ਹੈ ਇਹਨੂੰ ਡਾਇਵਰਟ ਕਰਨ ਦੀ ਲੋੜ ਆ ਇਹਨੂੰ ਜਿੱਦੋਂ ਮੈਨੂੰ ਮਜ਼ਾ ਆਏਗਾ ਜਿੱਦਾਂ ਮੈਨੂੰ ਸੰਗੀਤ ਚ ਮਜ਼ਾ ਆਉਂਦਾ 5 10 ਮਿੰਟ ਬਾਅਦ ਮੈਨੂੰ ਯਾਦ ਹੀ ਨਹੀਂ ਰਹਿੰਦਾ ਕਿ ਮੈਂ ਗਾ ਰਿਹਾ ਜਾਂ ਸੁਣ ਰਿਹਾ ਉਹ بڑا ਨਸ਼ਾ ਹੈ ਪਹਿਲੀ ਤੋੜ ਨਾਲੋਂ ਜ਼ਿਆਦਾ ਨਸ਼ਾ ਨਸ਼ਾ ਨੂੰ ਖਤਮ ਕਰਨ ਦਾ ਵਾਅਦਾ ਮੈਂ ਹਰੀਸ਼ ਕਰਕੇ ਗਏ ਪਰ ਕਿਸੇ ਦੇ ਅੱਧੇ ਤੱਕ ਸਾਡੀ ਸਰਕਾਰ ਨੇ ਤੇ ਨਹੀਂ ਕਿਹਾ ਸੀ ਜਦੋਂ ਰੋਜ਼ਗਾਰ ਦੇਣਾ ਸਪੋਰਟਸ ਦਵਾਂਗੇ ਮਿਊਜ਼ਿਕ ਦਵਾਂਗੇ ਰੋਟੀ ਦਵਾਂਗੇ ਰੋਜ਼ਗਾਰ ਦਵਾਂਗੇ ਬੱਚੇ ਨਸ਼ੇ ਵੱਲ ਜਾਣਾ ਹੀ ਨਹੀਂ ਬੱਚੇ ਫ੍ਰਸਟ੍ਰੇਸ਼ਨ 'ਚ ਨਸ਼ਾ ਕਰਦੇ ਪਹਿਲੀ ਵਾਰੀ ਬੱਗੇ ਪਣਾ ਪਹੁੰਚਿਆ ਜੀ ਕਿਵੇਂ ਲੱਗਿਆ ਇਹ ਜੋ ਠੰਡੀ ਠੰਡੀ ਆਉਂਦੀ ਹੈ ਹਵਾ ਕਮਲ ਦਾ ਫੁੱਲ ਖਿਲੇਗਾ ਉਹ ਮਾਲ ਵਿੱਚ ਫੁੱਲ ਖਿਲੇਗਾ ਜੋ ਠੰਡੀ ਠੰਡੀ ਸਿੱਲੀ ਸਿੱਲੀ ਨਹੀਂ ਉਹ ਤਾਂ ਅੰਸੂਆਂ ਵਾਲੀ ਹੀ ਹੁੰਦੀ ਆ ਇਹ ਜੋ ਠੰਡੀ ਠੰਡੀ ਇਹ ਜੋ ਠੰਡੀ ਠੰਡੀ ਆਉਦੀ ਹਵਾ ਕਮਲ ਦਾ ਫੁੱਲ ਖਿਲੇਗਾ ਕਮਲ ਦਾ ਫੁੱਲ ਖਿਲੇਗਾ ਸਾਡੀ ਗਾਤ ਲਗਾਤਾਰ ਤੁਸੀਂ ਜਿੱਥੇ ਜਾਂਦੇ ਤੁਹਾਡਾ ਵਿਰੋਧ ਹੋ ਰਿਹਾ ਤੇ ਬਾਗੇ ਪਾੜੇ ਵੀ ਵਿਰੋਧ ਹੋਇਆ ਕਿਸਾਨਾਂ ਨੂੰ ਟ੍ਰੇਨ ਕਰ ਲਿਆ ਗਿਆ ਇਸ ਟਾਈਮਾਂ ਜਿਹੜੇ ਬਾਹਰ ਖੜੇ ਸੀਗੇ ਤੁਸੀਂ ਤਾਂ ਮੀਟਿੰਗ ਕਿਉਂ ਨਹੀਂ ਕਰਦੇ ਉਹਨਾਂ ਨੂੰ ਬਹਿ ਕੇ ਸੁਭਾਸ਼ਨ ਕਿਉਂ ਨਹੀਂ ਦਿਵਾਉਂਦੇ ਵੀ ਥੋੜਾ ਮਸਲਾ ਹੱਲ ਹੋ ਜਾਊਗਾ ਹਨ ਤੁਸੀਂ ਇਸ ਖਾਲੇ ਨਾਲ ਪੱਤਰਕਾਰ ਖਾਲੇ ਮੈਂ ਜਿੱਦਣ ਦਾ ਹਾਂ ਨਾ ਮੈਨੂੰ ਸੇਫਰਾ ਦੀਆਂ ਅੱਖਾਂ ਵਿੱਚ ਗੈਰਤ ਉਹ ਪਿਆਰ ਹੀ ਨਜ਼ਰ ਆਉਂਦਾ ਮੈਂ ਫੁੱਲ ਸਟਾਹਾਂ ਮੈਂ ਰੋਜ਼ ਕਹਿੰਦਾ ਹਾਂ ਕਿ ਬਿਨਾ ਗਨ ਮੈਨਾਂ ਤੋਂ ਮੈਂ ਇਕੱਲਾ ਕਿ ਤੁਸੀਂ ਪੰਜ ਜਣੇ ਆ ਜਾਓ ਪੰਜਾਂ ਤੋਂ ਸ਼ਾਨਦਾਰ ਮੁੰਡੇ ਬੈਠ ਕੇ ਗੱਲ ਕਰਦੇ ਨਹੀਂ ਤਾਂ ਮੇਰੇ ਤੇ ਯਕੀਨ ਕਰੋ ਰੱਬ ਦੀ ਸੌ ਜੋ ਮਰਜ਼ੀ ਸਜ਼ਾ ਦੇ ਦੇ ਸਾਰੇ ਪੰਜਾਬੀ ਇਕੱਲੇ ਕਿਸਾਨ ਨਹੀਂ ਮੈਨੂੰ ਚੌਰਾਹੇ 'ਚ ਭੜੇ ਕਰਕੇ ਜੋ ਵਰਜੀ ਸਦਾ ਦੇ ਦੇ ਮੇਰੇ ਤੇ ਯਕੀਨ ਕਰੋ ਮੈਨੂੰ ਐਕੀ ਕੁਝ ਦਿਤਾਓ ਮੈਂ ਤੁਹਾਡਾ ਬਚੋਲਾ ਬਣੂੰਗਾ ਤੁਹਾਡੀ ਜਗ੍ਹਾ ਮੈਂ ਜਾ ਕੇ ਬੈਠਾ ਕਰੂੰਗਾ ਜੇ ਬੈਠਣ ਦੀ ਲੋੜ ਹੀ ਨਹੀਂ ਵੈਸੀ ਪੈਗੀ ਬਾਰਡਰਾਂ ਤੇ ਲੋੜ ਹੀ ਨਹੀਂ ਪੈਗੀ ਲਾਈਨਾਂ ਤੇ ਬੈਠਣ ਦੀ ਇਹ ਮੈਂ ਹੱਥ ਜੋੜ ਕੇ ਮੰਨਤ ਹੀ ਪਾ ਸਕਦਾ ਹਾਂ ਹੋਰ ਤਾਂ ਕੁਝ ਨਹੀਂ ਕਰ ਸਕਦਾ ਜੇ ਕੋਈ ਯਕੀਨ ਨਾ ਕਰੇ ਤਾਂ ਮੈਂ ਕੀ ਕਰਾਂ ਮੈਂ ਮਿਲਣ ਲਈ ਵੀ ਜਾ ਰਿਹਾ ਹਾਂ ਵਾਦੀ ਕਰਨ ਲਈ ਵੀ ਤਿਆਰ ਆਂ ਪਰ ਝੂਠਾ ਵਾਦਾ ਨਾ ਰੱਬ ਤਰਾ ਵਿੱਚ ਝੂਠੇ ਤੇ ਲਾਹਨਤ ਕਿਸਾਨਾਂ ਵਾਲਾ ਕਹਿਣਾ ਵੀ ਅਸੀਂ ਧਰਨੇ ਤਾ ਬੈਨੇ ਸਾਨੂੰ ਹਾਸਰਾ ਜਾਂ ਮਿਲ ਦੇਣੀ ਨਹੀਂ ਸਾਨੂੰ ਮਿਲਣ ਦਿੱਤਾ ਜਾ ਰਿਆ ਨਾਲ ਕਿਸਾਨਾਂ ਨੂੰ ਆਪਣੇ ਚੈਨਲ ਦੇ ਥਰੂ ਕੋ ਫਰੀਦਕੋਟ ਮੈਂ ਸੁਨੇਹਾ ਭੇਜਿਆ ਨਹੀਂ ਕਿ ਪੰਜ ਬੰਦੇ ਆਜੋ ਮੈਂ ਇਕੱਲਾ ਹੋਵਾਂਗਾ ਬਿਨਾਂ ਕੰਮ ਮਿਹਨਤੋਂ ਆਪਾਂ ਬੈਠ ਕੇ ਸਲਾਹ ਕਰਦੇ ਆਂ ਹੁਣ ਦੱਸ ਦਿਓ ਕਿੱਥੇ ਤੇ ਕਦੋਂ ਮੈਂ ਹਾਜ਼ਰ ਹੋਵਾਂ ਤੁਹਾਡਾ ਬੱਚਾ ਆ ਮੈਂ ਤੁਹਾਡਾ ਭਰਾ ਆ ਮੈਂ ਯਾਰ ਕੋਈ ਦੁਸ਼ਮਣ ਥੋੜੀ ਆ ਤੁਸੀਂ ਵੀ ਤੇ ਮੈਂ ਮੇ ਸਕਿਉਰਟੀ ਕੇ ਨਹੀਂ ਲੱਗਦੀ ਜਾਂਦੀ ਸਾਨੂੰ ਨੇੜੇ ਨਹੀਂ ਲੱਗਦੇ ਤਾਂ ਇਹ ਗੱਲ ਕਿਹੜੇ ਵੇਲੇ ਕਰਾਂਗੇ ਬੈਠ ਕੇ ਸਕਿਉਰਟੀ ਇਸ ਵਾਰ ਕਰਕੇ ਲੱਗਦੀ ਆ ਕਿ ਗੱਡੀ 'ਚੋਂ ਡਾਂਗਾ ਮਾਰ ਲਿਆ ਇਮਾਰਤੀਆਂ ਉਹ ਗੱਡੀ ਟੁੱਟ ਗਈ ਜਾਂਦੇ ਨੇ